ਬਾਬੇ ਨਾਨਕ ਨੇ।
ਓ ਰੱਜ ਕੇ ਰਜਾਇਆ ਬਾਬੇ ਨਾਨਕ ਨੇ।
ਇੱਥੇ ਆ ਜਾਓ।
ਬਾਬੇ ਨਾਨਕ ਨੇ।
ਜੀਭਾਂ ਸੁੱਚੀ ਨਾਮ ਤੇ ਕੇਸੇ ਸੁੱਚੇ ਇਸ਼ਨਾਨ, ਹੱਥ ਵੀ ਸੁੱਚੇ ਨਾਨਕਾ, ਹੱਥੋਂ ਕਰੀਏ ਦਾਨ।
ਓ ਰੱਜ ਕੇ ਰਜਾਇਆ ਬਾਬੇ ਨਾਨਕ ਨੇ।
ਆ ਫੜਿਓ, ਮੁੰਡਾ ਉਹ ਮੈਨੂੰ ਲੱਗਦਾ ਉੱਠ ਪਿਆ।
ਬਾਬੇ ਨਾਨਕ ਨੇ।
ਲਗਾਇਆ ਬਾਬੇ ਨਾਨਕ ਨੇ। ਚਰਨੀਂ ਲਗਾਇਆ ਬਾਬੇ ਨਾਨਕ ਨੇ।
ਓ ਦੁਨੀਆ ਤੇ ਆਪ ਆਏ ਸਭ ਨੂੰ ਸਵਾਰਿਆ।
ਧੰਨ ਬਾਬਾ ਨਾਨਕ ਜੀ ਨੇ
ਜੱਗ ਸਾਰਾ ਤਾਰਿਆ।
ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ। ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ।
ਦੁਨੀਆ ਤੇ ਆਪ ਆਏ ਸਭ ਨੂੰ ਸਵਾਰਿਆ। ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ।
ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ।
ਓ ਲੰਗਰ ਛਕਾਇਆ ਬਾਬੇ ਨਾਨਕ ਨੇ।
ਓ ਲੰਗਰ ਛਕਾਇਆ ਬਾਬੇ ਨਾਨਕ ਨੇ। ਲਗਾਇਆ ਬਾਬੇ ਨਾਨਕ ਨੇ। ਲਗਾਇਆ ਬਾਬੇ ਨਾਨਕ ਨੇ।
ਸ੍ਰੀ ਵਾਹਿਗੁਰੂ ਵਾਹਿਗੁਰੂ ਨਾਮ ਜਪ ਲੈ, ਸੱਚਾ ਨਾਮ ਹੈ ਉਸ ਕਰਤਾਰ ਵਾਲਾ। ਮੁੱਦਤਾਂ ਦੇ ਡੁੱਬਿਆਂ ਬੇੜਿਆਂ ਨੂੰ ਬਾਬਾ ਨਾਨਕ ਪਾਰ ਨਿਭਾਉਣ ਵਾਲਾ।
ਓ ਰੱਜ ਕੇ ਰਜਾਇਆ ਬਾਬੇ ਨਾਨਕ ਨੇ। ਰੱਜ ਕੇ ਰਜਾਇਆ
ਬਾਬੇ ਨਾਨਕ ਨੇ।
ਚਰਨੀਂ ਲਗਾਇਆ ਬਾਬੇ ਨਾਨਕ ਨੇ। ਚਰਨੀਂ ਲਗਾਇਆ ਬਾਬੇ ਨਾਨਕ ਨੇ।
ਗਿਆਨ ਧਿਆਨ ਕੁਝ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੋਂ ਵੱਡਾ ਸ਼੍ਰੀ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਓ ਰੱਜ ਕੇ ਰਜਾਇਆ ਬਾਬੇ ਨਾਨਕ ਨੇ।
ਰੱਜ ਕੇ ਰਜਾਇਆ ਬਾਬੇ ਨਾਨਕ ਨੇ।
ਲਗਾਇਆ ਬਾਬੇ ਨਾਨਕ ਨੇ। ਲਗਾਇਆ ਬਾਬੇ ਨਾਨਕ ਨੇ।
ਓ ਦੁਨੀਆ ਦਾ ਪ੍ਰੇਮ ਦਿੱਤਾ ਨਾਲੇ ਦਿੱਤਾ ਮਾਨ, ਚਾਹੁੰਦੇ ਨੇ ਲੋਕੀ
ਕੀਤਾ ਬਾਬੇ ਅਹਿਸਾਨ। ਓ ਜੋ ਬਾਬੇ ਅਹਿਸਾਨ।
ਓ ਰਸਤਾ ਦਿਖਾਇਆ ਬਾਬੇ ਨਾਨਕ ਨੇ।
ਓ ਰਸਤਾ ਦਿਖਾਇਆ ਬਾਬੇ ਨਾਨਕ ਨੇ। ਲਗਾਇਆ ਬਾਬੇ ਨਾਨਕ ਨੇ। ਲਗਾਇਆ ਬਾਬੇ ਨਾਨਕ।
ਜੁਗ ਜੁਗ ਜੀਵੇ ਕਾਕਾ ਤੇਰਾ, ਬਾਬੇ ਨਾਨਕ ਲਾਇਆ ਭਾਗ। ਤੇਰੇ ਜੀ ਬੱਚਿਆਂ ਦੀਆਂ ਜੋੜੀਆਂ, ਸਤਿਗੁਰ ਹਰਿਆ
ਕੀਤਾ ਬਾਗ।
ਦੇਖੋ ਸਾਡੇ
ਰੱਜ ਕੇ ਰਜਾਇਆ ਬਾਬੇ ਨਾਨਕ ਨੇ।
ਰੱਜ ਕੇ ਰਜਾਇਆ ਬਾਬੇ ਨਾਨਕ ਨੇ, ਚੰਨੀ ਲਗਾਇਆ ਬਾਬੇ ਨਾਨਕ ਨੇ, ਚੰਨੀ ਲਗਾਇਆ ਬਾਬੇ ਨਾਨਕ
ਨੇ।
ਓ ਵਾਲ ਖਿਲਾਰ ਕੇ ਆ ਜਾ ਨੀ, ਮੋਰਨੀਏ ਪੈਲਾਂ ਪਾ ਜਾ ਨੀ।
ਵਾਲ ਖਿਲਾਰ ਕੇ ਆ ਜਾ ਨੀ, ਮੋਰਨੀਏ ਪੈਲਾਂ ਪਾ ਜਾ ਨੀ।
ਲੈ ਖੋਲ੍ਹ ਲੈ
ਅੜੀਏ ਵਾਲ ਨੀ ਤੇ ਮੈਂ ਖੋਲ੍ਹ ਦੂੰ।
ਜੇ ਤੂੰ ਨੱਚੀ ਤਾਂ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਜੇ ਤੂੰ ਨੱਚੀ ਤਾਂ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ।
ਵਾਲ ਖਿਲਾਰ ਕੇ ਆ ਜਾ ਨੀ, ਮੋਰਨੀਏ ਪੈਲਾਂ ਪਾ ਜਾ ਨੀ।
ਵਾਲ ਖਿਲਾਰ ਕੇ ਆ ਜਾ ਨੀ, ਮੋਰਨੀਏ ਪੈਲਾਂ ਪਾ ਜਾ ਨੀ।
ਓਏ ਖੋਲ੍ਹ ਲੈ ਅੜੀਏ ਵਾਲ ਨੀ ਤੇ ਮੈਂ ਖੋਲ੍ਹ ਦੂੰ।
ਜੇ ਤੂੰ ਨੱਚੀ ਤਾਂ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਜੇ ਤੂੰ ਨੱਚੀ ਤਾਂ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ।
ਓ ਤੇਰੇ ਮੇਰੇ ਵਿੱਚ ਕਦੇ ਆਵੇ ਨਾ ਕੋਈ ਤੀਜਾ।
ਤੇਰੇ ਮੇਰੇ ਵਿੱਚ ਕਦੇ ਆਵੇ ਨਾ ਕੋਈ ਤੀਜਾ।
ਓ ਨਾ ਤੇਰੀਆਂ ਸਹੇਲੀਆਂ, ਨਾ ਤੇਰੀ ਭੈਣ, ਨਾ ਤੇਰਾ ਜੀਜਾ।
ਨਾ ਤੇਰੀਆਂ ਸਹੇਲੀਆਂ, ਨਾ ਤੇਰੀ ਭੈਣ, ਨਾ ਤੇਰਾ ਜੀਜਾ।
ਆਪਣੇ ਭਾਈ ਨੂੰ ਕਰ ਲੈ ਪਾਸੇ, ਪੁੱਠਾ ਸਿੱਧਾ ਬੋਲ
ਦੂੰ। ਜੇ ਤੂੰ ਨੱਚੀ ਤਾਂ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਨੱਚੀ ਤਾਂ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ।
ਫੁੱਲ ਕਮਾ ਕੇ
ਸਾਹ ਚੜ੍ਹਾ ਲਿਆ ਨੀ,
ਓਏ ਕੁੜੀ ਵਾਲਾ ਭਾਈ ਵੀ ਅੜੀਏ ਚੱਕਰ ਖਾ ਗਿਆ ਨੀ। ਓਏ ਇੰਨਾ ਲੱਕ ਨੂੰ ਗੋਲ ਘੁਮਾ ਕੇ ਸਾਹ ਚੜ੍ਹਾ ਲਿਆ ਨੀ। ਓਏ ਕੁੜੀ ਵਾਲਾ ਭਾਈ ਵੀ ਅੜੀਏ ਚੱਕਰ ਖਾ ਗਿਆ ਨੀ।
ਨੀ ਲੱਕ ਘੁਮਾਵੀਂ ਵੀ ਨੋਟਾਂ ਨਾਲ ਤੋਲ ਦੂੰ।
ਜੇ ਤੂੰ ਨੱਚੀ ਤਾਂ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਮੋਰਨੀਏ ਪੈਲਾਂ ਪਾ ਜਾ ਨੀ।
ਓਏ ਖੋਲ੍ਹ ਲੈ ਅੜੀਏ ਵਾਲ ਨੀ ਤੇ
ਮੈਂ ਖੋਲ੍ਹ ਦੂੰ, ਜੇ ਤੂੰ ਨੱਚੀ ਤਾਂ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਜੇ ਤੂੰ ਨੱਚੀ ਤਾਂ ਮੇਰੇ ਨਾਲ ਗੋਰੀਏ, ਨੀ ਲਹਿੰਗੇ
ਨਾਲ ਪ੍ਰੇਮ ਦੀਆਂ।
ਓ ਕਿੰਨਾ ਕਰਦੀ ਪਿਆਰ ਜੇ ਪੁੱਛਾਂ, ਕਿੰਨਾ ਕਰਦੀ ਪਿਆਰ ਜੇ ਪੁੱਛਾਂ।
ਤੇਰਾ ਬਣ ਕੇ ਰਹਾਂ ਪਰਛਾਵਾਂ।
ਜੇ ਮੈਂ ਬੁਲਾਵਾਂ ਜੇ ਮੈਂ ਬੁਲਾਵਾਂ
ਕਰਕੇ ਫਲਾਈ ਆਵਾਂ।
ਜੇ ਮੈਂ ਬੁਲਾਵਾਂ ਦੀਏ।
ਓ ਮੈਨੂੰ
ਆਈ ਤੇਰੀ ਮੇਰੀ ਗੱਲ ਨਾ ਹੋਵੇ ਕਦੋਂ ਦੀਆਂ ਕਰਦੀਆਂ ਮੈਨੂੰ।
ਜੇ ਤੇਰੀ ਮੇਰੀ ਗੱਲ
ਵਾਂਗੂ ਡੋਲਦੀ।
ਟੱਕਰਾਂ ਨੀ ਦਿੰਦਾ ਕਦੇ ਜਾਂਦਾ ਸਾਡੇ ਕੋਲ ਦੀ। ਬੋਲਦਾ ਨੀ ਜਦੋਂ ਜਿੱਦੀ ਪਾਰੇ ਵਾਂਗੂ ਡੋਲਦੀ।
ਆਕੜਾਂ ਦਾ ਮਾਰਿਆ ਮਰਾਂਦਾ
ਨੀ ਓ ਆਕੜੇ ਦਾ, ਆਕੜਾਂ ਦਾ ਮਾਰਿਆ।
ਅੱਲਾ ਸੋਹਣਿਆ ਵੇ ਦਿਲ ਤੇਰੇ
ਉੱਤੋਂ ਵਾਰਿਆ। ਅੱਲਾ ਸੋਹਣਿਆ ਵੇ ਦਿਲ ਤੇਰੇ ਉੱਤੋਂ ਵਾਰਿਆ। ਇਸ਼ਕ ਪਿਆਰ ਵਿੱਚੋਂ ਕੁਝ ਨਹੀਂ ਓ ਰੱਖਿਆ।
ਵੀਰਾਜ ਉੱਤੋਂ ਦੀ ਵਾਰ ਕੇ। ਉਹਨੂੰ ਵਾਰ ਕੇ ਦੇ ਦੀਂ।
ਇਹਦੇ ਪਾਪਾ ਕਿਹੜੇ ਆ?
ਭਾਈ ਭਾਈ ਮੋੜੂ ਤੇਰਾ ਬਣ ਕੇ ਮੈਂ ਸਾਥ ਨੀ।
ਹਰਪ੍ਰੀਤ, ਦੇ ਵਾਰ।
ਪਲੀਜ਼ ਗਿਵ ਮੀ ਮਨੀ, ਲਿਆਓ ਮੈਨੂੰ ਵੇਲ ਕਰਵਾਓ।
Please give me money.
ਮੈਂ ਕਿਹਾ ਬਾਹਰੋਂ ਆਏ ਨੇ। ਇੱਥੋਂ ਹੀ ਗਏ।
ਵਾਰ ਕੇ ਦੇ ਦੇ। ਵੀਰਾਜ ਤੋਂ ਦੀ ਵਾਰ ਕੇ।
ਵੇਲ ਜੀ ਵੇਲ, ਮੁੰਡੇ ਦੇ ਪਾਪਾ ਦੀ ਵੇਲ, 501 ਦੀ ਵੇਲ, ਅਗਲੇ ਸਾਲ ਆਵਾਂ। ਇੱਕ ਮੁੰਡਾ ਹੋਰ ਹੋ ਜੇ ਅਗਲੇ ਸਾਲ।
ਆ ਵੀ ਕਾਕੇ ਦੀ ਦਾਦੀ ਆ। ਸਾਰੇ ਦਾਦੇ ਦਾਦੀਆਂ ਹੀ ਨੇ।
ਇਹ ਵੀ ਬਾਹਰੋਂ ਹੀ ਆਏ।
ਨਹੀਂ, ਬਾਹਰੋਂ ਅੰਦਰੋਂ ਸਾਰੇ ਇੱਥੇ ਇੱਕੋ ਜਿਹੇ ਹੀ ਆ।
ਆ ਗੋਲ ਗੱਪਾ ਜਿਹਾ ਮਗਰ ਬੈਠਾ। ਇਹ ਤਾਂ ਮੈਨੂੰ ਪਤਾ ਭਾਜੀ ਜਾਣਦੇ ਵੀ।
ਗੋਲ ਗੱਪਾ।
ਆਈ ਨੱਚਦੀ ਮੈਂ ਹੁਣ ਤੈਨੂੰ ਲੱਗਦੀ ਪਿਆਰੀ, ਦਾਰੂ ਦੇ ਸਰੂਰ ਵਿੱਚ ਸੁੱਟ ਜਾਨੇ ਮਾਰੀ।
ਨੱਚਦੀ ਮੈਂ ਹੁਣ ਤੈਨੂੰ ਲੱਗਦੀ ਪਿਆਰੀ, ਦਾਰੂ ਦੇ ਸਰੂਰ ਵਿੱਚ ਸੁੱਟ ਜਾਨੇ ਮਾਰੀ। ਤੇ ਜੱਟਾ ਕੋਲ ਆਪਣਾ ਕਰਾ ਕੇ ਬਹਿ ਗਈ ਨਾ। ਵੇਖ ਕੇ ਸਵੇਰੇ ਜੀਜਾ ਖਾਲੀ ਹੋਏ ਬਟੂਏ ਤੋਰੀ ਵਾਂਗੂ ਲੰਮ ਕਰਕੇ ਬਹਿ ਗਈ ਨਾ।
ਵੇਖ ਕੇ ਸਵੇਰੇ ਜੀਜਾ ਖਾਲੀ ਹੋਏ ਬਟੂਏ ਤੋਰੀ ਵਾਂਗੂ ਲੰਮ ਕਰਕੇ ਬਹਿ ਗਈ ਨਾ।
ਝੋਨੇ ਦੀ ਟਰਾਲੀ ਸੁੱਟੀ ਮੰਡੀ ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ ਚ।
ਕੀ ਆਂਹਦੇ? ਕੀ ਆਂਹਦੇ?
ਪਿੱਛੇ ਤੇ ਝੱਗਾ ਖਿੱਚ ਕੇ ਗਾਣਾ ਹੀ।
ਦਾਰੂ ਪੀ ਕੇ ਆਖਦਾ ਏ, ਹਾਥੀ ਨੂੰ ਵੀ ਕੱਟਾ ਵੇ, ਹਾਥੀ ਨੂੰ ਵੀ ਕੱਟਾ ਵੇ।
ਪਜਾਮਾ ਉੱਚਾ ਆਇਆ ਉਹਦਾ।
ਤਾਂ ਭੱਜ ਗਿਆ। ਆਹੋ। ਦੇਖੀ। ਹੈਲੋ।
ਦੇਖਦਾ ਨਹੀਂ।
ਸਾਰਿਆਂ ਨੂੰ ਵੇਖਦਾ, ਸਾਰਿਆਂ ਨੂੰ ਵੇਖਦਾ।
ਹੋ ਦੀਵਾ ਲਾਲ ਤੈਨੂੰ ਲੋਰੀਆਂ, ਹੋ ਦੀਵਾ ਲਾਲ ਤੈਨੂੰ ਲੋਰੀਆਂ, ਲੈ ਕਰਮਾਂ ਵਾਲਿਆ ਲੋਰੀਆਂ।
ਲਾਲ ਤੈਨੂੰ ਲੋਰੀਆਂ, ਲੈ ਕਰਮਾਂ ਵਾਲਿਆ ਲੋਰੀਆਂ।
ਸ਼ਗਨਾਂ ਦੀ ਲੋਰੀ ਤੇਰੀ ਦਾਦੀ ਦਵਾਵੇ।
ਸ਼ਗਨਾਂ ਦੀ ਲੋਰੀ ਤੇਰੀ ਦਾਦੀ ਦਵਾਵੇ।
ਦਾਦਾ ਪੰਡੀ ਕੰਡਾ ਬੋਰੀਆਂ।
ਲੈ ਕਰਮਾਂ ਵਾਲਿਆ ਲੋਰੀਆਂ।
ਲਾਲ ਤੈਨੂੰ ਲੋਰੀਆਂ, ਲੈ ਕਰਮਾਂ ਵਾਲਿਆ ਲੋਰੀਆਂ।
ਓ ਲੋਰੀਆਂ ਲੈ ਵੇ ਲੋਰੀਆਂ, ਲੈ ਭਾਗਾਂ ਵਾਲਿਆ ਲੋਰੀਆਂ।
ਆਈ ਸ਼ਗਨਾਂ ਦੀ ਲੋਰੀ ਇਹਦੀ ਮੰਮੀ ਦਵਾਵੇ।
ਸ਼ਗਨਾਂ ਦੀ ਲੋਰੀ ਇਹਦੀ ਮੰਮੀ ਦਵਾਵੇ।
ਆਈ ਲੋਰੀ ਇਹਦੀ ਮੰਮੀ ਦਵਾਵੇ।
ਇਹ ਲੋਰੀ ਇਹਦੀ ਮੰਮੀ ਦਵਾਵੇ।
ਡੈਡੀ ਪੰਡੀ ਕੰਡਾ ਬੋਰੀਆਂ, ਉਹ ਦੇਖੋ ਪਾਪਾ।
ਕਰਮਾਂ ਵਾਲਿਆ ਲੋਰੀਆਂ।
ਦੇਵਾਂ ਲਾਲ ਤੈਨੂੰ ਲੋਰੀਆਂ, ਲੈ ਕਰਮਾਂ ਵਾਲਿਆ ਲੋਰੀਆਂ।
ਲੋਰੀਆਂ ਲੈ ਵੇ ਲੋਰੀਆਂ ਲੈ।
ਪੜਦਾਦੀ ਬੈਠੀ ਚੁੱਪ ਕਰੀ। ਹੈਂ? ਪੜਦਾਦੀ ਮੈਂ ਕਿਹਾ ਚੁੱਪ ਕਰੀ ਬੈਠੀ ਆ।
ਭੂਆ ਦਵਾਵੇ।
ਸ਼ਗਨਾਂ ਦੀ ਲੋਰੀ ਇਹਦੀ ਭੂਆ ਦਵਾਵੇ।
ਲੋਰੀਆਂ
ਲਾਲ ਤੈਨੂੰ ਲੋਰੀਆਂ ਲੈ ਕਰਮਾਂ ਵਾਲਿਆ ਲੋਰੀਆਂ, ਦੇਵਾਂ ਲਾਲ ਤੈਨੂੰ ਲੋਰੀਆਂ ਲੈ ਕਰਮਾਂ ਵਾਲਿਆ
ਠੰਡ ਲੱਗਦੀ ਆ।
ਕਰੇ ਮੁਰਾਦਾਂ ਪੂਰੀਆਂ, ਮੈਂ ਫਿਰ ਵੀ ਆਵਾਂ ਨਿੱਤ ਕੁੜੇ।
ਰੱਬ ਕਰੇ ਮੁਰਾਦਾਂ ਪੂਰੀਆਂ, ਮੈਂ ਫੇਰ ਵੀ ਆਵਾਂ ਨਿੱਤ ਕੁੜੇ। ਆਇਆ ਨੱਚ ਕੇ ਤੇਰੇ ਬੱਚੇ ਦੀ ਮੰਗਦਾ ਸੁੱਖ ਕੁੜੇ। ਆਉਣਾ ਜੀਵੇ ਦੇਵਾਂ
ਲਾਲ ਤੈਨੂੰ ਲੋਰੀਆਂ ਲੈ ਕਰਮਾਂ ਵਾਲਿਆ ਲੋਰੀਆਂ, ਦੇਵਾਂ ਲਾਲ ਤੈਨੂੰ ਲੋਰੀਆਂ ਲੈ ਕਰਮਾਂ ਵਾਲਿਆ ਲੋਰੀਆਂ।
ਤੇ ਵੇਖੋ।
ਚੁੱਪ ਕੀਤਾ ਰਿਹਾ ਹੁਣ ਤਾਂ।
ਆਹੋ। ਪਤਾ ਉਹ ਵੱਜਦੇ ਸੀ ਨਾ, ਢੋਲਕੀ ਵੱਜਦੀ ਸੀ, ਉਹਦੇ ਕਰਕੇ।
ਮਾਲਕ ਰਾਜੀ ਰੱਖੇ, ਵੱਡੀਆਂ ਉਮਰਾਂ ਵਾਲੇ।
ਉਹ ਪੜਦਾਦੀ ਤਾਂ ਰਹਿ ਗਈ।
ਲਿਆਓ ਜੀ, ਕਰੋ ਵਧਾਈ ਤਿਆਰ। ਮਾਲਕ ਰਾਜੀ ਰੱਖੇ, ਵਾਹਿਗੁਰੂ ਸੱਚੇ ਪਾਤਸ਼ਾਹ ਬੱਚਿਆਂ ਦੀਆਂ ਕਮਾਈਆਂ 'ਚ ਬਰਕਤ।
ਹਾਂਜੀ।
ਕਿਹੜੀ ਕੰਟਰੀ ਚੋਂ ਆਏ ਤੁਸੀਂ? ਮਾਲਕ ਫੇਰ ਖੁਸ਼ੀਆਂ ਲਿਆਵੇ, ਫੇਰ ਮੈਂ ਆਵਾਂ ਜਲਦੀ।
<laughs> ਜੀ ਆਇਆਂ।
ਵਿਆਹ ਤੇ ਥੋੜੇ ਦਿਨ ਰਹਿ ਗਏ।
ਹਾਂ, ਵਿਆਹ ਤੇ ਥੋੜੇ ਦਿਨ ਰਹਿ ਗਏ।
ਜੀ ਸਿਮਰਨ, ਏਦਾਂ ਤਾਂ ਗੱਲ ਗਲਤ ਆ। ਮੈਂ ਕਿਹਾ ਫਿਰ ਮੇਰੇ ਤੋਂ ਤਾਂ ਇੱਕ ਹਾਲ ਆ, JCB ਵਾਲਾ ਸੱਦ ਲੈਣੀ ਵਿੱਚ ਬਹਿ ਕੇ। ਕਹਿੰਦੀ ਤੂੰ ਬੜੀ ਤੇਜ਼ ਆ। ਸਾਡਾ ਵੀ ਤੁਹਾਡਾ, ਸਾਡਾ ਜਹਾਨ ਹੀ ਇਹ ਬੱਚਿਆਂ ਨਾਲ ਚੱਲਦਾ।
ਹਾਂਜੀ, ਹਾਂਜੀ, ਇਹ ਤਾਂ ਹੈਗਾ ਹੀ ਆ।
ਲੋਕ ਸਾਨੂੰ ਕਹਿ ਦਿੰਦੇ, ਸਾਡੀ ਵੀ ਲਾਈਫ ਬੜੀ ਔਖੀ, ਸਟਰਗਲ ਕਰਨੀ ਅੱਜ ਕੱਲ੍ਹ ਦੇ ਸਮੇਂ 'ਚ। ਕਿੱਥੇ ਮਾਂ ਪਿਓ ਛੱਡ ਕੇ, ਘਰੋਂ ਛੱਡ ਕੇ। ਮੈਂ 7 ਸਾਲ ਦੀ ਸੀ ਜਦੋਂ ਮੈਨੂੰ ਮਹੰਤ ਲੈ ਗਏ ਸੀ। ਕੀ 7 ਸਾਲ ਦੀ ਉਮਰ ਕੀ?
ਹਾਂਜੀ, ਹਾਂਜੀ, ਕੀ ਬੱਚਾ
ਫਿਰ ਮੈਂ ਪੜ੍ਹੀ ਵੀ, ਮੈਂ ਉੱਥੇ ਹੀ ਸਾਰੀ ਪੜ੍ਹਾਈ ਕੀਤੀ ਆ।
ਅੱਛਾ।
ਬਾਕੀ ਕਹਿੰਦੇ ਕਿਸਮਤ ਜਿੱਥੇ ਬੰਦੇ ਨੂੰ ਲਿਖ ਕੇ ਆਵੇ, ਉੱਥੇ ਬੰਦੇ ਨੂੰ ਰਹਿਣਾ ਪੈਂਦਾ। ਜਦੋਂ ਮੈਂ ਨਵੀਂ ਨਵੀਂ ਚੰਡੀਗੜ੍ਹੋਂ ਆਈ, ਮੈਂ ਭੱਜ ਜਾਂਦੀ ਸੀਗੀ। ਮੈਂ ਕਿਹਾ ਮੇਰਾ ਨੀ ਦਿਲ ਲੱਗਦਾ ਇੱਥੇ ਪਿੰਡ ਦਾ, ਮੈਂ ਕਿਹਾ ਮਾਹੌਲ। ਅੱਛਾ। ਫਿਰ ਜਦੋਂ ਤੁਹਾਨੂੰ ਪਤਾ ਕੈਸ਼ ਪੇਮੈਂਟ ਆਉਣ ਲੱਗ ਗਈ, ਉਦੋਂ
ਫਿਰ ਲਾਲ ਨੋਟਾਂ ਨੇ ਦਿਲ ਲਵਾਤਾ ਹੈ।
ਨਹੀਂ ਸੱਚੀ ਬਲਵਿੰਦਰ, ਜਿੱਦਾਂ ਦੀ ਮੈਂ ਆਪ, ਮੈਂ ਉਦਾਂ ਦਾ ਇਲਾਕਾ ਬਣਾ ਲਿਆ। ਮੈਨੂੰ ਲੋਕ ਸਾਰੇ ਕਹਿੰਦੇ ਤੇਰੀ ਨੇਚਰ ਵਧੀਆ, ਤੇਰੀ ਬੋਲਬਾਣੀ ਵਧੀਆ। ਦੇਖੋ ਜੀ, ਪੈਸਿਆਂ ਨਾਲ ਤਾਂ ਗੱਲਾਂ ਹੁੰਦੀਆਂ ਨਹੀਂ, ਸਹੀ?
ਹਾਂਜੀ, ਹਾਂ, ਇਹ ਤਾਂ ਹੈਗਾ ਹੀ ਆ।
ਤੁਸੀਂ ਵੀ ਬਾਹਰੋਂ ਹੀ ਆਏ? ਰੱਬ ਰਾਜੀ ਰੱਖੇ, ਮਾਲਕ ਵੱਡੀਆਂ ਉਮਰਾਂ ਕਰੇ।
ਖੁਸ਼ ਆ ਨਾ?
ਨੋ ਡਿਸਕਾਊਂਟ। ਇਦਾਂ ਨਾ ਕਰਿਆ ਕਰੋ। ਤੁਹਾਡੇ ਮੱਲੀਆਂ ਦੇ ਘਰਾਂ 'ਚ ਮੈਂ ਬਥੇਰਾ ਕੁਝ ਲੈ ਕੇ ਜਾਂਦੀ ਰਹੀ।
ਕੋਈ ਨਹੀਂ, ਕੋਈ ਨਹੀਂ। ਅਸੀਂ ਪਹਿਲਾਂ ਹੀ ਕਿਹਾ ਵੀ ਖੁਸ਼ ਖੁਸ਼ ਆਏ ਆ।
ਖੁਸ਼ ਕਰਕੇ ਵੀ, ਪਰ ਇਹ ਨਹੀਂ ਮੇਰੇ
ਵੀਡੀਓ ਕੱਟੀ ਗਈ ਹੈ ਨਾ ਉਹ ਪਹਿਲਾਂ ਵਾਲੀ। ਠੀਕ ਆ।
ਇੱਧਰ ਆਓ ਸਰ ਤੁਸੀਂ।
ਆ ਜਾਓ, ਆ ਜਾਓ।
ਉਧਰ ਹੋ ਜਾਓ ਨਾ ਤੁਸੀਂ, ਬੈਕ ਸਾਈਡ ਤੋਂ ਹੋਵੋ ਨਾ।
ਇੱਧਰ ਆ ਜਾ ਜਸਪ੍ਰੀਤ, ਇੱਧਰ ਆ ਜਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮੱਲੀਆਂ ਦੇ ਘਰੇ ਪੋਤਾ ਹੋਇਆ ਸੀਗਾ। ਸੋਹਣਾ ਮੈਨੂੰ 21,000 ਰੁਪਈਆ ਇਹਨਾਂ ਨੇ ਵਧਾਈ ਦਿੱਤੀ। ਇਹਨਾਂ ਨੇ ਪ੍ਰੋਮਿਸ ਕੀਤਾ ਦੂਜੇ ਮੁੰਡੇ ਵੇਲੇ 2 ਤੋਲੇ ਦੀ ਚੈਨ ਪਾਣੀ।
ਨਹੀਂ, ਨਹੀਂ, ਇਹ ਗੱਲ ਗਲਤ ਆ।
ਇਹਨਾਂ ਦੇ ਬੱਚਿਆਂ ਨੂੰ ਰਾਜੀ ਰੱਖੇ ਮਾਲਕ, ਇਹਨਾਂ ਦੇ ਪੁੱਤਾਂ ਦੀਆਂ ਕਮਾਈਆਂ 'ਚ ਬਰਕਤਾਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਹੁਣ ਆਪਦੇ ਤੁਸੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਉਧਰ ਵੀਡੀਓ ਬਣੀ ਆ।
ਮੇਰੇ ਕਰਮਾਂ 'ਚ ਹੋਇਆ, ਮੈਨੂੰ
ਨਹੀਂ, ਨਹੀਂ, ਆਪਾਂ ਜਦੋਂ ਮੁੱਕਰਦੇ ਆ। ਕੱਪੜੇ ਵੀ ਫੜੋ।
ਇਹ ਤਾਂ ਬਹੁਤ ਪਿੰਡਾਂ ਦੇ ਬਣੀਆਂ ਪਈਆਂ ਨੇ।
ਕੱਪੜੇ ਵੀ ਫੜੋ।
ਰੱਬ ਰਾਜੀ ਰੱਖੇ ਮਾਲਕ, ਮੇਰੇ ਭਤੀਜੇ ਦੀ ਵੱਡੀ ਵੱਡੀ ਉਮਰ ਕਰੇ, ਜਿੰਨਾ ਸਮੁੰਦਰ 'ਚ ਪਾਣੀ ਓਡੀ ਵੱਡੀ ਉਮਰ ਹੋਵੇ।
ਵਾਹਿਗੁਰੂ।
ਪਰ ਤੇਰਾ ਪਿਓ ਪੈਸੇ 'ਚ ਖੇਡਦਾ।
ਹੱਸਦਾ ਵੇ ਕਿਉਂ? ਹੱਸਦਾ ਏ, ਹੱਸਦਾ ਪਿਆ।
ਰੱਬ ਰਾਜੀ ਰੱਖੇ ਮਾਲਕ ਦੀ ਉਮਰ ਕਰੇ, ਹਨਾ?
ਕੱਪੜੇ ਵੀ ਚੱਕ ਲਓ।
ਹਾਂਜੀ, ਹਾਂਜੀ।
ਚਲੋ ਜੀ, ਦੋ।
ਰੱਬ ਰਾਜੀ ਰੱਖੇ, ਸੂਟ ਸੋਨੇ ਦੀਆਂ ਤਾਰਾਂ। ਹੁਣ ਉਧਰ ਮੁੰਡੇ ਦਾ ਵਿਆਹ, ਝੋਟੀ ਲੈ ਕੇ ਜਾਣੀ।
ਆਹੋ। ਝੋਟੀ ਲੈ ਕੇ ਜਾਣੀ ਮੁੰਡੇ ਦਾ ਵਿਆਹ। ਚਲੋ।
ਹੋ ਬੱਚਾ ਤੇਰਾ ਕੀ ਬਣਾ ਲਿਆ ਗੁਰਾਂ ਦੇ ਬਾਗ। ਬੱਚਿਆਂ ਦੀਆਂ ਜੋੜੀਆਂ ਜਿਨ੍ਹਾਂ ਦੀ ਤਾਲਾ ਦੇ ਨਾ ਦੇ ਕੋਠੇ ਉੱਤੇ ਮੋਰ ਵਾਲੇ ਮੁੰਡਾ ਦੇਵੇ ਹੋਰ ਸਾਨੂੰ ਫੇਰਿਆ ਵਾ, ਵਧਾਈਆਂ ਲੈ ਕੇ ਜਾਵਾਂ। ਮੁੰਡੇ ਤੇ ਮੁੰਡਾ ਠਾ, ਮੁੰਡਾ ਠਾ, ਮੁੰਡਾ ਠਾ। ਰੱਬ ਰਾਜੀ ਰੱਖੇ ਮਾਲਕ, ਮੁੰਡੇ ਦੀ ਵੱਡੀ ਵੱਡੀ ਉਮਰ ਕਰੇ।
ਆ ਕਾਰਡ ਰੱਖ।
ਰੱਬ ਮਾਲਕ ਬਹੁਤਾ ਬਹੁਤਾ ਦਵੇ, ਤੁਹਾਡੀਆਂ ਕਮਾਈਆਂ 'ਚ ਬਰਕਤਾਂ ਕਰੇ।
Thank you.
ਬੀਬੀ, ਤੂੰ ਜੇ ਬਾਹਰ ਜਾ ਕੇ ਕਿਹਾ ਨਾ ਕਿਸੇ ਨੂੰ, ਕਹਿਣਾ ਮੁੰਦਰੀ ਲੈ ਕੇ ਗਈ 2 ਤੋਲੇ ਵਾਲੀ। ਪਾਤਸ਼ਾਹ ਤੁਹਾਨੂੰ ਇੰਨਾ ਕੁ ਦਵੇ, ਰੱਖ ਰੱਖ ਭੁੱਲੋ। ਕਮੀ ਤਾਂ ਹੁਣ ਵੀ ਨਹੀਂ, ਰੱਬ ਦਾ ਦਿੱਤਾ ਬਹੁਤ ਕੁਛ।
Thank you, thank you.
ਰੱਬ ਰਾਜੀ ਰੱਖੇ, ਮੇਰੇ ਬੱਚੇ ਰਾਜੀ ਰਹਿਣ, ਇਹਨਾਂ ਦੀਆਂ ਦੁਆਵਾਂ ਨਾਲ ਹੀ ਅਸੀਂ ਕਾਮਯਾਬ। ਇਹ ਤੇਜ਼ ਬਥੇਰਾ, ਕਿਤੇ ਭੋਲਾ ਲੱਗਦਾ।
ਕੌਣ? ਆਪ ਹੀ ਕਿਹਾ ਸੀ।
ਇਹਦਾ ਵੀ ਲਾ ਦਿਓ ਨੰਬਰ ਹੁਣ ਮੇਰੇ ਭਰਾ ਦਾ।
ਇਹ ਹਜੇ ਪੜ੍ਹਦਾ। ਇਹ ਹਜੇ ਪੜ੍ਹਦਾ।
ਕਹਿੰਦਾ ਮੇਰਾ ਨਹੀਂ, 2 ਸਾਲ ਰੁਕ ਕੇ ਕਰਾਣਾ। ਚਲੋ ਮਾਲਕ ਟਾਈਮ ਨਹੀਂ, ਕੀ ਪਤਾ ਇਹਦਾ ਰਿਸ਼ਤਾ ਵਿਚੋਲਣ ਇਹਦੀ ਮੈਂ ਹੀ ਬਣ ਜਾਵਾਂ, ਚੰਡੀਗੜ੍ਹ ਵਾਲੀ ਕੋਈ ਲਿਆ ਦੇਵਾਂ। ਅੱਛਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਖੁਸ਼ੀਆਂ ਲਿਆ, ਫੇਰ ਮੈਂ ਆਵਾਂ। ਕਿੰਨੀ ਤਰੀਕ ਦੀ ਮੈਰਿਜ ਦੱਸੀ? 27 ਦੀ?
27 ਦੀ, ਹਾਂ।
28, 29 ਨੂੰ ਆਉਂਗੀ, 2 ਦਿਨ ਬਾਅਦ। ਰੱਬ ਖੁਸ਼ੀਆਂ ਲਿਆਵੇ। ਮੈਂ ਕਹਿੰਦੀ ਬਾਬਾ ਨਾਨਕ ਮੈਨੂੰ 21,000 ਦਿੱਤਾ, ਤੁਹਾਨੂੰ ਰੱਬ 21 ਕਰੋੜਾਂ 'ਚ ਖੜਾ।
ਵਾਹ, thank you, thank you.
ਅੱਛਾ ਜੀ।
ਓਕੇ ਜੀ।
ਰੱਬ ਖੁਸ਼ੀਆਂ ਲਿਆਵੇ, ਗੋਡ ਬਲੈਸ you, ਮਾਲਕ ਏਦਾਂ ਹੀ ਬਹੁਤ।
Thank you, thank you.
ਹੁਣ ਨਾ ਦੇਖਿਆ, ਇਹਨਾਂ ਨੂੰ ਪੁੱਛੂਗੀ ਤੇ ਵਿਆਹ ਤੇ ਕਿੰਨੇ। ਅੱਛਾ ਜੀ।
ਬਾਏ। ਚਲੋ, ਚਲੇ ਗਏ ਜੀ ਆਪਣੇ ਮਹੰਤ ਆਏ ਸੀ ਨੱਚਣ। ਵੀਰਾਜ ਨੂੰ ਲੈ ਕੇ ਆਏ, ਦੱਸ ਹੀ ਦਿੰਦਾ ਕੋਈ ਨਾ ਕੋਈ ਭੈਣ ਭਰਾ।
ਉਹ ਦੇਣਾ ਮੁੜ ਕੇ ਪੈਂਦਾ।